ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 938 ਤੋਂ ਲੈ ਕੇ 939 ਤੱਕ ਸਵਾਇਬਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸਿੱਧ ਗੋਸ਼ਟ ਰਾਮਕਲੀ ਰਾਗ ਵਿੱਚ ਸ਼ੁਰੂ ਹੋ ਰਹੀ ਹੈ। ਸਿੱਧ ਗੋਸ਼ਟ ਬਾਣੀ ਬਾਰੇ ਆਪਾਂ ਸਾਰਿਆਂ ਨੇ ਸੁਣਿਆ ਹੈ ਸੰਗਤ ਜੀ। ਜਿਸ ਤਰ੍ਹਾਂ ਜਿਹੜੇ ਸਿੱਧ ਸੀ, ਜੋਗੀ ਲੋਕ ਸੀ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜੋ ਪ੍ਰਸ਼ਨ ਕੀਤੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਉੱਤਰ ਦਿੱਤੇ ਨੇ, ਪ੍ਰਸ਼ਨ ਤੇ ਉੱਤਰ ਦੋਨੋਂ ਹੀ ਇਸ ਬਾਣੀ ਵਿੱਚ ਦਰਜ ਹਨ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਪਹਿਲਾ। ਸਿੱਧ ਗੋਸ਼ਟ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿੱਧ ਸਭਾ ਕਰ ਆਸਨ ਬੈਠੇ, ਸੰਤ ਸਭਾ ਜੈਕਾਰੋ। ਤਿਸ ਆਗੇ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਉਹ ਸਿੱਧਾਂ ਦੀ ਮੰਡਲੀ ਜੋ ਉਸ ਪਰਮੇਸ਼ਰ ਦੇ ਲਈ ਬੈਠੀ ਹੈ, ਜੋ ਉਸ ਪਰਮੇਸ਼ਰ ਦੀ ਭਾਲ ਲਈ ਬੈਠੀ ਹੈ, ਕਹਿੰਦੇ ਉਹਨਾਂ ਸੰਤਾਂ ਨੂੰ ਸਾਡਾ ਨਮਸਕਾਰ ਹੈ। ਕਹਿੰਦੇ ਉਸ ਪਰਮੇਸ਼ਰ ਅੱਗੇ ਹੀ ਸਾਡੀ ਅਰਦਾਸ ਹੈ ਹਮੇਸ਼ਾ, ਜੋ ਸੱਚਾ ਹੈ, ਜੋ ਅਪਰੰਪਰ ਪਾਰ ਹੈ, ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ। ਮਸਤਕ ਕਾਟ ਧਰੀ ਤਿਸ ਆਗੈ, ਤਨ ਮਨ ਆਗੈ ਦੇਉ। ਨਾਨਕ ਸੰਤ ਮਿਲੈ ਸੱਚ ਪਾਈਐ, ਸਹਿਜ ਪਾਏ ਜਸ ਲੇਉ। ਫਿਰ ਨਾਨਕ ਜੀ ਕਹਿੰਦੇ ਨੇ, ਉਸ ਪਰਮੇਸ਼ਰ ਦੇ ਅੱਗੇ ਮੈਂ ਆਪਣਾ ਤਨ, ਮਨ ਤੇ ਆਪਣਾ ਸੀਸ ਕੱਟ ਕੇ ਅੱਗੇ ਰੱਖ ਦਿਆਂ ਕਿ ਪਰਮੇਸ਼ਰ ਦੇ, ਜਿਸ ਤਰ੍ਹਾਂ ਕਹਿੰਦੇ ਨੇ ਕਿ ਨਮਸਕਾਰ ਦੇ ਵਿੱਚ ਪਰਮੇਸ਼ਰ ਦੇ ਲਈ ਆਪਣਾ ਜਿਹੜਾ ਅਦਬ ਹੈਗਾ ਉਹ ਪੇਸ਼ ਕਰ ਰਹੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਜੇ ਸੰਤ ਜਨ, ਸੱਚੇ ਸੰਤ ਜਨ ਮਿਲਦੇ ਨੇ, ਫਿਰ ਉਹਨਾਂ ਦੇ ਰਾਹੀਂ ਪਰਮੇਸ਼ਰ ਨੂੰ ਪਾਇਆ ਜਾ ਸਕਦਾ, ਉਹਨਾਂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਜਸ ਗਾਇਆ ਜਾ ਸਕਦਾ। ਕਿਆ ਭਵੀਐ ਸੱਚ ਸੂਚਾ ਹੋਏ, ਸਾਚ ਸ਼ਬਦ ਬਿਨ ਮੁਕਤ ਨ ਕੋਏ। ਰਹਾਉ। ਫਿਰ ਪਾਤਸ਼ਾਹ ਕਹਿੰਦੇ ਨੇ ਕਿ ਸੰਸਾਰ ਦੇ ਵਿੱਚ ਰਟਨ ਕਰਨ ਦੇ ਨਾਲ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮਣ ਦੇ ਨਾਲ, ਜੰਗਲਾਂ ਵਿੱਚ ਘੁੰਮਣ ਦੇ ਨਾਲ ਕੁਛ ਨਹੀਂ ਮਿਲਦਾ। ਕਿਆ ਭਵੀਐ ਸੱਚ ਸੂਚਾ ਹੋਏ, ਜਦੋਂ ਜੀਵ ਪਰਮੇਸ਼ਰ 'ਚ ਜੁੜਦਾ, ਫਿਰ ਹੀ ਜੀਵ ਪਵਿੱਤਰ ਹੋ ਸਕਦਾ। ਕਹਿੰਦੇ ਗੁਰੂ ਦੇ ਸੱਚੇ ਸ਼ਬਦ ਤੋਂ ਬਿਨਾਂ ਜੀਵ ਮੁਕਤੀ ਨਹੀਂ ਪਾ ਸਕਦਾ। ਕਵਨ ਤੁਮੇ ਕਿਆ ਨਾਉ ਤੁਮਾਰਾ, ਕੌਣ ਮਾਰਗ ਕੌਣ ਸੁਆਉ।
ਸਾਚ ਕਹੋ ਅਰਦਾਸ ਹਮਾਰੀ, ਹਉ ਸੰਤ ਜਨਾ ਬਲ ਜਾਓ। ਫਿਰ ਕਹਿੰਦੇ ਚਰਪਟ ਜਿਹੜਾ ਜੋਗੀ ਆ, ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਦਾ ਵੀ ਤੁਸੀਂ ਕੌਣ ਹੋ ਤੇ ਤੁਹਾਡਾ ਨਾਂ ਕੀ ਹੈ, ਤੁਹਾਡਾ ਮੱਤ ਕੀ ਹੈ ਤੇ ਤੁਹਾਡੇ ਮੱਤ ਦਾ ਮਨੋਰਥ ਕੀ ਹੈ? ਫਿਰ ਪਾਤਸ਼ਾਹ ਕਹਿੰਦੇ ਨੇ ਵੀ ਸੱਚੇ ਅੱਗੇ ਸਾਡੀ ਅਰਦਾਸ ਹੈ, ਅਸੀਂ ਜਿਹੜੇ ਸੰਤ ਜਨ ਨੇ ਉਹਨਾਂ ਤੋਂ ਸਦਕੇ ਜਾਂਦੇ ਹਾਂ। ਕਹਿਬੈ ਸੋ ਕਹਿ ਰਹੀਐ ਬਾਲੇ, ਕਹਿ ਆਵੋ ਕਹਿ ਜਾਹੋ। ਜਿਸ ਤਰ੍ਹਾਂ ਆਪ ਜਾਣਦੇ ਹੋ ਸੰਗਤ ਜੀ ਕਿ ਉਹ ਜਿਹੜੇ ਜੋਗੀ ਸੀ, ਸਾਰੇ ਸਿੱਧ ਸੀ, ਉਹ ਗੁਰੂ ਨਾਨਕ ਪਾਤਸ਼ਾਹ ਦੇ ਨਾਲੋਂ ਉਮਰ 'ਚ ਬਹੁਤ ਵੱਡੀ ਉਮਰ ਦੇ ਸੀਗੇ। ਇਸ ਕਰਕੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਾਲਕ ਕਹਿ ਕੇ, ਬਾਲੇ ਕਹਿ ਕੇ ਬੁਲਾਉਂਦੇ ਨੇ। ਫਿਰ ਉਹਨੇ ਚਰਪਟ ਜੋਗੀ ਨੇ ਕਿਹਾ ਪਾਤਸ਼ਾਹ ਨੂੰ ਕਿ ਹੇ ਬਾਲਕ, ਤੁਸੀਂ ਸ਼ਾਂਤ ਚਿੱਤ ਕਿਵੇਂ ਰਹਿੰਦੇ ਹੋ ਤੇ ਕਿੱਥੋਂ ਅਸੀਂ ਆਉਂਦੇ ਹਾਂ ਤੇ ਕਿੱਥੇ ਅਸੀਂ ਜਾਂਦੇ ਹਾਂ? ਨਾਨਕ ਬੋਲੇ ਸੁਣ ਬੈਰਾਗੀ, ਕਿਆ ਤੁਮਾਰਾ ਰਾਹੋ। ਫਿਰ ਨਾਨਕ ਜੀ ਕਹਿੰਦੇ, ਉਹ ਮੈਨੂੰ ਪੁੱਛਦੇ ਨੇ ਕਿ ਹੇ ਬੈਰਾਗੀ, ਵੀ ਤੁਹਾਡਾ ਜਿਹੜਾ ਮੱਤ ਹੈ ਉਹ ਕਿਹੜਾ ਹੈ? ਤੁਹਾਡਾ ਜਿਹੜਾ ਪਰਮੇਸ਼ਰ ਨੂੰ ਮੰਨਣ ਦਾ ਉਹ ਰਸਤਾ ਕਿਹੜਾ ਹੈ? ਤੁਸੀਂ ਕਿਵੇਂ ਪਰਮੇਸ਼ਰ ਨੂੰ ਮੰਨਦੇ ਹੋ? ਘਟ ਘਟ ਬੈਸ ਨਿਰੰਤਰ ਰਹੀਐ, ਚਾਲੈ ਸਤਿਗੁਰ ਪਾਏ। ਸਹਜੇ ਆਏ ਹੁਕਮ ਸਿਧਾਏ, ਨਾਨਕ ਸਦਾ ਰਜਾਏ। ਫਿਰ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਘਟ ਘਟ ਬੈਸ ਨਿਰੰਤਰ ਰਹੀਏ, ਚਾਲੈ ਸਤਿਗੁਰ ਪਾਏ। ਕਹਿੰਦੇ ਅਸੀਂ ਉਹ ਪਰਮੇਸ਼ਰ ਜੋ ਹਰ ਇੱਕ ਘਟ ਦੇ ਵਿੱਚ ਵਿਆਪਕ ਹੈ, ਜੋ ਇੱਕ ਰਸ ਜਿਹਦੀ ਜੀਵਨ ਰੌ ਸਭ ਦੇ ਵਿੱਚ ਚੱਲ ਰਹੀ ਹੈ, ਕਹਿੰਦੇ ਅਸੀਂ ਉਹਦੇ ਨਾਲ ਜੁੜੇ ਰਹਿੰਦੇ ਹਾਂ ਤੇ ਅਸੀਂ ਸਤਿਗੁਰ ਦੀ ਰਜ਼ਾ ਦੇ ਅਨੁਸਾਰ ਚੱਲਦੇ ਹਾਂ। ਇਸ ਸੰਸਾਰ ਵਿੱਚ ਕਹਿੰਦੇ ਅਸੀਂ ਸਹਿਜ ਸੁੱਤੇ ਸਿੱਧ ਹੀ ਕਹਿੰਦੇ ਆਏ ਹਾਂ ਪਰਮਾਤਮਾ ਵੱਲੋਂ ਭੇਜੇ ਹੋਏ ਉਹਦੇ ਹੁਕਮ ਦੇ ਵਿੱਚ, ਤੇ ਉਹਦੇ ਹੁਕਮ ਦੇ ਵਿੱਚ ਹੀ ਵਿਚਰ ਰਹੇ ਹਾਂ ਨਾਨਕ ਜੀ ਕਹਿੰਦੇ, ਤੇ ਉਹਦੀ ਰਜ਼ਾ ਵਿੱਚ ਹੀ ਚੱਲ ਰਹੇ ਹਾਂ। ਆਸਣ ਬੈਸਣ ਥਿਰ ਨਾਰਾਇਣ, ਐਸੀ ਗੁਰਮਤਿ ਪਾਏ। ਗੁਰਮੁਖ ਬੂਝੈ ਆਪ ਪਛਾਣੈ, ਸੱਚੇ ਸੱਚ ਸਮਾਏ। ਕਹਿੰਦੇ ਸਾਨੂੰ ਗੁਰੂ ਦੀ ਮੱਤ ਤੋਂ ਇਹ ਪਤਾ ਚੱਲਿਆ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿ ਜਿਹੜਾ ਉਹ ਪਰਮੇਸ਼ਰ ਹੈ ਉਹੀ ਸਦਾ ਦਾ ਆਸਣ ਤੇ ਰਹਿਣ ਵਾਲਾ ਹੈ, ਇੱਕ ਉਹੀ ਅਟਲ ਹੈ ਜੋ ਗੁਰੂ ਦੇ ਸਨਮੁਖ ਜੀਵ ਰਹਿ ਕੇ ਆਪੇ ਦੀ ਪਛਾਣ ਕਰ ਲੈਂਦੇ ਨੇ, ਆਪੇ ਦੀ ਪਛਾਣ ਕੇ ਤੇ ਅੰਤਰ ਆਤਮੇ ਪਰਮਾਤਮਾ ਨੂੰ ਜਾਣ ਲੈਂਦੇ ਨੇ, ਉਹ ਸੱਚ ਵਿੱਚ ਸਮਾ ਜਾਂਦੇ ਨੇ।
ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ। ਚਰਪਟ ਬੋਲੇ ਔਦੂ ਨਾਨਕ, ਦੇਹ ਸੱਚਾ ਵਿਚਾਰੋ। ਹੁਣ ਜਿਹੜੇ ਚਰਪਟ ਜੋਗੀ ਆ, ਉਹਨਾਂ ਨੇ ਪ੍ਰਸ਼ਨ ਕੀਤਾ ਗੁਰੂ ਨਾਨਕ ਦੇਵ ਜੀ ਨੂੰ ਕਿ ਸਾਨੂੰ ਸੱਚੀ ਵਿਚਾਰ ਦੱਸੋ ਵੀ ਇਹ ਜਿਹੜਾ ਸੰਸਾਰ ਸਾਗਰ ਆ, ਜਿਹਨੂੰ ਭਵਜਲ ਕਹਿੰਦੇ ਨੇ, ਇਹਨੂੰ ਕਿਵੇਂ ਤਰਿਆ ਜਾ ਸਕਦਾ? ਆਪੇ ਆਖੈ ਆਪੇ ਸਮਝੈ, ਤਿਸ ਕਿਆ ਉੱਤਰ ਦੀਜੈ। ਸਾਚ ਕਹੋ ਤੁਮ ਪਾਰਗਰਾਮੀ, ਤੁਝ ਕਿਆ ਬੈਸਣ ਦੀਜੈ। ਫਿਰ ਪਾਤਸ਼ਾਹ ਕਹਿੰਦੇ ਨੇ, ਜਿਹੜਾ ਜੀਵ ਇੱਦਾਂ ਕਹੇ ਕਿ ਵੀ ਆਪਣਾ ਜਿਹੜਾ ਹੈਗਾ ਉੱਤਰ ਆ ਉਹਨੂੰ ਠੀਕ ਸਮਝੇ, ਤਾਂ ਫਿਰ ਕਹਿੰਦੇ ਉਹਨੂੰ ਉੱਤਰ ਦੇਣ ਦੇ ਵਿੱਚ ਕੀ ਲੋੜ ਹੈਗੀ ਆ? ਕਹਿੰਦੇ ਵੀ ਜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਇਸ ਸੰਸਾਰ ਨੂੰ ਤਰ ਲਿਆ ਹੈ, ਤਾਂ ਫਿਰ ਤੁਹਾਡੇ ਨਾਲ ਕਹਿੰਦੇ ਵੀ ਕੀ ਮਤਲਬ ਇਹਦੇ ਬਾਰੇ ਤੁਹਾਨੂੰ ਦੱਸਿਆ ਜਾ ਸਕਦਾ ਹੈ, ਜੋ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਅਸੀਂ ਸੰਸਾਰ ਨੂੰ ਤਰ ਲਿਆ ਹੈ। ਜੈਸੇ ਜਲ ਮਹਿ ਕਮਲ ਨਿਰਾਲਮ, ਮੁਰਗਾਈ ਨੈ ਸਾਣੈ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਫਿਰ ਪਾਤਸ਼ਾਹ ਕਹਿੰਦੇ ਨੇ, ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ ਹੋਇਆ ਵੀ ਨਿਰਲੇਪ ਆ, ਤੇ ਜਿਹੜਾ ਇੱਕ ਮੁਰਗਾਈ ਹੁੰਦੀ ਆ, ਉਹ ਪਾਣੀ ਵਿੱਚ ਰਹਿੰਦੀ ਆ ਪਰ ਉਹਦੇ ਖੰਭ ਪਾਣੀ 'ਚ ਨਹੀਂ ਭਿੱਜਦੇ। ਕਹਿੰਦੇ ਇਸ ਤਰ੍ਹਾਂ ਜਿਹੜਾ ਜੀਵ ਇਸ ਤਰ੍ਹਾਂ ਸੰਸਾਰ ਵਿੱਚ ਰਹਿੰਦਾ, ਉਹ ਇਸ ਭਵ ਸਾਗਰ ਨੂੰ ਤਰ ਜਾਂਦਾ ਹੈ। ਫਿਰ ਪਾਤਸ਼ਾਹ ਕਹਿੰਦੇ ਨੇ, ਜੇ ਸਾਡੀ ਸੁਰਤ ਗੁਰੂ ਦੇ ਸ਼ਬਦ ਵਿੱਚ ਜੁੜੇ ਤੇ ਅਸੀਂ ਪਰਮੇਸ਼ਰ ਦਾ ਨਾਮ ਜਪੀਏ, ਫਿਰ ਅਸੀਂ ਇਸ ਸੰਸਾਰ ਦੇ ਭਵ ਸਾਗਰ ਨੂੰ ਤਰ ਸਕਦੇ ਹਾਂ। ਰਹੇ ਇਕਾਂਤ ਏਕੋ ਮਨ ਵਸਿਆ, ਆਸਾ ਮਾਹੇ ਨਿਰਾਸੋ। ਅਗਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜਾ ਜੀਵ ਆਪਣੇ ਹਿਰਦੇ ਘਰ ਵਿੱਚ ਟਿਕਿਆ ਰਹੇ, ਜਿਹਦੇ ਹਿਰਦੇ ਵਿੱਚ ਉਹ ਇੱਕ ਪਰਮੇਸ਼ਰ ਵਸਦਾ ਰਹੇ, ਜੋ ਸੰਸਾਰ ਵਿੱਚ ਰਹਿੰਦਾ ਵੀ ਆਸਾਂ ਤੋਂ ਨਿਰਾਸ ਰਹੇ, ਜਿਹਨੂੰ ਕੋਈ ਆਸਾਂ ਨਾ ਹੋਣ, ਜੋ ਉਸ ਪਰਮੇਸ਼ਰ ਨੂੰ ਜੋ ਸਾਡੀ ਪਹੁੰਚ ਤੋਂ ਪਰੇ ਹੈ, ਆਪ ਉਹਦੇ ਨਾਲ ਜਾਣ ਪਹਿਚਾਣ ਬਣਾ ਲਵੇ ਤੇ ਦੂਜਿਆਂ ਨੂੰ ਵੀ ਉਹਦੇ ਬਾਰੇ ਦੱਸੇ। ਨਾਨਕ ਜੀ ਕਹਿੰਦੇ, ਮੈਂ ਉਹਦਾ ਦਾਸ ਹਾਂ, ਉਹਦਾ ਮੈਂ ਸੇਵਕ ਹਾਂ। ਸੁਣ ਸੁਆਮੀ ਅਰਦਾਸ ਹਮਾਰੀ, ਪੂਛੋ ਸਾਚ ਵਿਚਾਰੋ। ਰੋਸ ਨ ਕੀਜੈ ਉੱਤਰ ਦੀਜੈ, ਕਿਉ ਪਾਈਐ ਗੁਰ ਦੁਆਰੋ।
ਫਿਰ ਹੁਣ ਪਾਤਸ਼ਾਹ ਦੇ ਜਿਹੜੇ ਇਸ ਤਰ੍ਹਾਂ ਉੱਚੇ ਵਿਚਾਰ ਸੁਣ ਕੇ ਫਿਰ ਥੋੜ੍ਹੇ ਜਿਹੇ ਮਤਲਬ ਉਹਨਾਂ ਦਾ ਜਿਹੜਾ ਹੰਕਾਰ ਥੋੜ੍ਹਾ ਹੇਠਾਂ ਆਇਆ। ਫਿਰ ਕਹਿੰਦੇ ਨੇ, ਹੇ ਸੁਆਮੀ ਜੀ, ਅਸੀਂ ਤੁਹਾਡੇ ਕੋਲੋਂ ਸੱਚ ਪੁੱਛਣਾ ਚਾਹੁੰਦੇ ਹਾਂ, ਸਾਡੀ ਇਹੀ ਬੇਨਤੀ ਆ, ਗੁੱਸਾ ਨਾ ਕਰੋ, ਰੋਸ ਨਾ ਕਰੋ ਤੇ ਸਾਨੂੰ ਉੱਤਰ ਦਿਓ ਕਿ ਗੁਰੂ ਦਾ ਦੁਆਰਾ ਕਿਵੇਂ ਪਾਇਆ ਜਾ ਸਕਦਾ ਹੈ। ਇਹ ਮਨ ਚਲਤੋ ਸੱਚ ਘਰ ਬੈਸੇ, ਨਾਨਕ ਨਾਮ ਆਧਾਰੋ। ਆਪੇ ਮੇਲ ਮਿਲਾਏ ਕਰਤਾ, ਲਾਗੈ ਸਾਚ ਪਿਆਰੋ। ਫਿਰ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਸ ਜੀਵ ਦਾ ਮਨ ਚੰਚਲ ਹੈ, ਚੰਚਲਤਾਈ ਛੱਡ ਦਿੰਦਾ ਹੈ, ਜਿਸ ਦੇ ਜੀਵ ਦੇ ਮਨ ਦਾ ਆਧਾਰ ਪਰਮੇਸ਼ਰ ਦਾ ਨਾਮ ਬਣ ਜਾਂਦਾ ਹੈ, ਉਸ ਜੀਵ ਨੂੰ ਪਰਮੇਸ਼ਰ ਆਪਣੇ ਨਾਲ ਆਪ ਮੇਲ ਲੈਂਦਾ ਹੈ, ਉਸ ਜੀਵ ਦਾ ਪ੍ਰੇਮ ਪਰਮੇਸ਼ਰ ਵਿੱਚ ਪੈ ਜਾਂਦਾ ਹੈ। ਹਾਟੀ ਬਾਟੀ ਰਹੇ ਨਿਰਾਲੇ, ਰੂਖ ਬਿਰਖ ਉਦਿਆਨੇ। ਕੰਦ ਮੂਲ ਆਹਾਰੋ ਖਾਈਐ, ਔਦੂ ਬੋਲੇ ਗਿਆਨੇ। ਫਿਰ ਸਿੱਧ ਦੱਸਦੇ ਨੇ ਪਾਤਸ਼ਾਹ ਨੂੰ, ਮਤਲਬ ਆਪਣੇ ਵੱਲੋਂ ਆਪਣੀ ਵਡਿਆਈ ਕਰਦੇ ਨੇ। ਕਹਿੰਦੇ ਕਿ ਅਸੀਂ ਤੇ ਜਿਹੜਾ ਸੰਸਾਰ ਦੀ ਹੈਗੀ ਆ ਚਮਕ ਦਮਕ, ਉਹਦੇ ਤੋਂ ਬਾਹਰ ਰਹਿੰਦੇ ਹਾਂ, ਰੁੱਖਾਂ ਬਿਰਖਾਂ ਜੰਗਲਾਂ 'ਚ ਰਹਿੰਦੇ ਹਾਂ। ਉੱਥੇ ਕਹਿੰਦੇ ਕੰਦ ਮੂਲ ਖਾਂਦੇ ਹਾਂ, ਜਿਸ ਤਰ੍ਹਾਂ ਜੜੀਆਂ ਬੂਟੀਆਂ ਖਾਂਦੇ ਹੈਗੇ ਆ, ਵੀ ਇਸ ਤਰ੍ਹਾਂ ਦਾ ਸਾਡਾ ਜੋਗ ਹੈਗਾ, ਵੀ ਅਸੀਂ ਤੇ ਮਾਇਆ ਦੇ ਵਿੱਚ ਨਹੀਂ ਹੈਗੇ, ਅਸੀਂ ਤਾਂ ਬਾਹਰ ਰਹਿੰਦੇ ਹਾਂ। ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨ ਲਾਗੈ ਕਾਈ। ਗੋਰਖ ਪੂਤ ਲੋਹ ਰੀਪਾ ਬੋਲੇ, ਜੋਗ ਜੁਗਤ ਬਿਦਸਾਈ। ਫਿਰ ਗੋਰਖ ਦਾ ਪੁੱਤਰ ਲੋਹਾ ਰੀਪਾ ਜਿਹੜਾ ਸਿੱਧ ਹੈਗਾ, ਉਹ ਬੋਲ ਰਿਹਾ, ਉਹ ਪਾਤਸ਼ਾਹ ਨੂੰ ਦੱਸ ਰਿਹਾ ਵੀ ਅਸੀਂ ਤੀਰਥਾਂ 'ਤੇ ਨਹਾਉਂਦੇ ਹਾਂ ਤੇ ਸਾਨੂੰ ਸੁੱਖ ਮਿਲਦਾ, ਤੇ ਇਸ ਤਰ੍ਹਾਂ ਤੀਰਥਾਂ 'ਤੇ ਨਹਾਉਣ ਕਰਕੇ ਸਾਨੂੰ ਕੋਈ ਮੈਲ ਨਹੀਂ ਲੱਗੀ ਹੋਈ, ਅਸੀਂ ਮਤਲਬ ਪਵਿੱਤਰ ਹੈਗੇ ਹਾਂ। ਹਾਟੀ ਬਾਟੀ ਨੀਂਦ ਨ ਆਵੈ, ਪਰ ਘਰ ਚਿਤ ਨਾ ਡੋਲਾਈ। ਬਿਨ ਨਾਵੈ ਮਨ ਟੇਕ ਨ ਟਿਕਈ, ਨਾਨਕ ਭੂਖ ਨ ਜਾਈ। ਫਿਰ ਨਾਨਕ ਜੀ ਕਹਿੰਦੇ ਨੇ, ਉਹ ਜੀਵ ਭਵਜਲ ਤੋਂ ਤਰ ਗਏ ਨੇ ਜਿਨ੍ਹਾਂ ਨੂੰ ਸੰਸਾਰ ਦੀ ਰੌਣਕ ਦੇ ਵਿੱਚ, ਜਿਹੜਾ ਸੰਸਾਰ ਦੇ ਰਸ ਕਸ ਪਦਾਰਥ ਨੇ, ਇਹਨਾਂ ਵਿੱਚ ਜਿਹੜੇ ਮਾਇਆ ਦੀ ਨੀਂਦ 'ਚ ਨਹੀਂ ਸੌਂਦੇ, ਜਿਨ੍ਹਾਂ ਦਾ ਜਿਹੜਾ ਚਿੱਤ ਹੈਗਾ ਪਰਾਏ ਧਨ 'ਤੇ ਨਹੀਂ ਡੋਲਦਾ, ਪਰਾਏ ਪਰ ਘਰ ਚਿੱਤ ਨਾ ਡੋਲਾਈ, ਜਿਨ੍ਹਾਂ ਦਾ ਮਨ ਪਰਾਈਆਂ ਚੀਜ਼ਾਂ ਤੇ ਨਹੀਂ ਡੋਲਦਾ ਹੈਗਾ। ਬਿਨ ਨਾਵੇ ਕਹਿੰਦੇ, ਨਾਨਕ ਜੀ ਕਹਿੰਦੇ, ਬਿਨਾਂ ਨਾਮ ਤੋਂ ਬਿਨਾਂ ਜੀਵ ਦਾ ਮਨ ਟਿਕ ਨਹੀਂ ਸਕਦਾ ਤੇ ਉਹਦੀ ਜਿਹੜੀ ਤ੍ਰਿਸ਼ਨਾ ਹੈਗੀ ਆ, ਉਹਦੀ ਭੁੱਖ ਨਹੀਂ ਮਿਟ ਸਕਦੀ। ਜਿਹੜੀ ਸੰਸਾਰ ਲਈ ਭੁੱਖ ਆ, ਉਹ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨਹੀਂ ਮਿਟ ਸਕਦੀ। ਹਾਟ ਪਟਣ ਘਰ ਗੁਰੂ ਦਿਖਾਇਆ, ਸਹਜੇ ਸੱਚ ਵਪਾਰੋ। ਖੰਡਤ ਨਿੰਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੋ। ਫਿਰ ਨਾਨਕ ਜੀ ਕਹਿੰਦੇ ਨੇ, ਗੁਰੂ ਨੇ ਸਾਨੂੰ ਆਪਣੇ ਹਿਰਦੇ ਘਰ ਵਿੱਚ ਪਰਮੇਸ਼ਰ ਦਿਖਾ ਦਿੱਤਾ। ਹਿਰਦੇ ਘਰ ਦੇ ਵਿੱਚ, ਜੇ ਕਹਿੰਦੇ ਨਿਜ ਦਾ ਘਰ ਦਿਖਾ ਦਿੱਤਾ। ਫਿਰ ਉਹ ਜੀਵ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਦੇ ਨੇ। ਉਹ ਜੀਵ ਜੋ ਪਰਮੇਸ਼ਰ ਦੇ ਨਾਮ ਵਿੱਚ ਲੱਗ ਗਏ ਨੇ, ਉਹਨਾਂ ਦੀ ਨੀਂਦ ਵੀ ਘਟ ਜਾਂਦੀ ਆ, ਉਹਨਾਂ ਦੀ ਖੁਰਾਕ ਵੀ ਘਟ ਜਾਂਦੀ ਆ। ਇਸ ਤਰ੍ਹਾਂ ਕਹਿੰਦੇ ਉਹ ਤੱਤ ਦੀ ਵਿਚਾਰ ਵਿੱਚ, ਪਰਮੇਸ਼ਰ ਦੀ ਵਿਚਾਰ ਵਿੱਚ ਲੱਗੇ ਰਹਿੰਦੇ ਨੇ। ਦਰਸ਼ਨ ਪੇਖ ਕਰੋ ਜੋਗਿੰਦਰਾ, ਮੁਦਰਾ ਝੋਲੀ ਖਿੰਥਾ। ਬਾਹਰ ਅੰਤਰ ਏਕ ਸਰੇਵੋ, ਖਟ ਦਰਸ਼ਨ ਇਕ ਪੰਥਾ। ਫਿਰ ਕਹਿੰਦੇ ਜਿਹੜੇ ਜੋਗੀ ਲੋਕ ਨੇ, ਉਹਨਾਂ ਦੀਆਂ ਜਿਹੜੀਆਂ ਹੁੰਦੀਆਂ ਨੇ ਮੁਦਰਾ, ਝੋਲੀ, ਖਿੰਤਾ, ਛੇ ਦਰਸ਼ਨ ਨੇ, ਮਤਲਬ ਉਹਨਾਂ ਦੇ ਇੱਦਾਂ ਦੀਆਂ ਚੀਜ਼ਾਂ ਉਹਨਾਂ ਨੇ ਬਣਾਈਆਂ ਹੋਈਆਂ ਨੇ। ਕਹਿੰਦੇ ਵੀ ਜੋਗ ਦੇ ਲਈ ਇਹ ਚੀਜ਼ਾਂ ਲੋੜੀਂਦੀਆਂ ਨੇ। ਫਿਰ ਪਾਤਸ਼ਾਹ ਕਹਿੰਦੇ ਨੇ, ਜਿਹੜੇ ਇਹ ਛੇ ਦਰਸ਼ਨਾਂ ਦੇ ਜਿਹੜੇ ਧਾਰਮਿਕ ਤੁਸੀਂ ਕਰਮ ਕਰ ਰਹੇ ਹੋ, ਇਹਦੀ ਬਜਾਏ ਅੰਦਰ ਤੇ ਬਾਹਰ ਉਹ ਪਰਮੇਸ਼ਰ ਜਿਹੜਾ ਇੱਕ ਹੈ, ਉਹਦੀ ਸੇਵਾ ਭਗਤੀ ਕਰੋ। ਇੱਕ ਉਸ ਪਰਮੇਸ਼ਰ ਦੇ ਮਾਰਗ ਤੇ ਚੱਲੋ, ਨਾ ਕਿ ਇਹ ਅਲੱਗ-ਅਲੱਗ ਤਰ੍ਹਾਂ ਦੇ ਤੁਸੀਂ ਧਾਰਮਿਕ ਕਰਮ ਕਰਦੇ ਹੋ, ਇਹ ਸਭ ਕਰਮ ਕਾਂਡ ਹੈ। ਇਨ ਬਿਧ ਮਨ ਸਮਝਾਈਐ ਪੁਰਖਾ, ਬਾਹੁੜ ਚੋਟ ਨ ਖਾਈਐ। ਨਾਨਕ ਬੋਲੇ ਗੁਰਮੁਖ ਬੂਝੈ, ਜੋਗ ਜੁਗਤ ਇਵ ਪਾਈਐ। ਫਿਰ ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਦੱਸਦੇ ਨੇ ਕਿ ਜਦੋਂ ਗੁਰੂ ਦੇ ਸਨਮੁਖ ਰਹਿ ਕੇ ਅਸੀਂ ਇਹ ਜੀਵਨ ਦੀ ਅਸਲੀਅਤ ਸਮਝ ਲਈ, ਇਸ ਤਰ੍ਹਾਂ ਜਦੋਂ ਸਾਡਾ ਮਨ ਸਮਝ ਗਿਆ, ਇਸ ਤਰ੍ਹਾਂ ਅਸੀਂ ਪਰਮੇਸ਼ਰ ਦੇ ਨਾਲ ਮਿਲਾਪ ਪਾ ਸਕਦੇ ਹਾਂ, ਪਰਮੇਸ਼ਰ ਦੇ ਨਾਲ ਜੁੜ ਸਕਦੇ ਹਾਂ ਕਿ ਅਸੀਂ ਜੋ ਉਹ ਪਰਮੇਸ਼ਰ ਜੋ ਅੰਦਰ ਬਾਹਰ ਇੱਕ ਹੈ, ਅਸੀਂ ਉਹਦੀ ਸੇਵਾ ਭਗਤੀ ਵਿੱਚ ਲੱਗੀਏ, ਇੱਕ ਉਸ ਪਰਮੇਸ਼ਰ ਦੇ ਮਾਰਗ ਤੇ ਚੱਲੀਏ, ਨਾ ਕਿ ਅਸੀਂ ਧਾਰਮਿਕ ਕਰਮ ਕਾਂਡਾਂ ਵਿੱਚ ਆਪਣਾ ਜੀਵਨ ਵਿਅਰਥ ਗਵਾਈਏ।
ਅੰਤਰ ਸ਼ਬਦ ਨਿਰੰਤਰ ਮੁਦਰਾ, ਹਉਮੈ ਮਮਤਾ ਦੂਰ ਕਰੀ। ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਜੋ ਸਮਝ ਪਰੀ। ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ। ਕਹਿੰਦੇ ਅੰਤਰ ਸ਼ਬਦ, ਸਾਡੇ ਅੰਦਰ ਜੋ ਗੁਰੂ ਦਾ ਸ਼ਬਦ ਨਿਰੰਤਰ ਚੱਲਦਾ ਹੈ, ਇਹ ਜੀਵ ਲਈ ਮੁਦਰਾ ਬਣ ਗਈ ਹੈ। ਇਹਦੇ ਨਾਲ ਉਹਦੇ ਅੰਦਰੋਂ ਹਉਮੈ ਤੇ ਮਮਤਾ ਦੂਰ ਹੋ ਜਾਂਦੀ ਆ। ਗੁਰੂ ਦੇ ਸ਼ਬਦ ਰਾਹੀਂ ਇਹ ਸਮਝ ਪੈਂਦੀ ਹੈ ਕਿ ਗੁਰੂ ਦੇ ਸ਼ਬਦ ਵਿੱਚ ਜੁੜਿਆਂ ਹੀ ਜੀਵ ਦਾ ਕਾਮ, ਕ੍ਰੋਧ, ਹੰਕਾਰ ਖਤਮ ਹੋ ਸਕਦੇ ਨੇ। ਖਿੰਥਾ ਝੋਲੀ ਭਰਪੁਰ ਰਹਿਆ, ਨਾਨਕ ਤਾਰੈ ਏਕ ਹਰੀ। ਸਾਚਾ ਸਾਹਿਬ ਸਾਚੀ ਨਾਈ, ਪਰਖੈ ਗੁਰ ਕੀ ਬਾਤ ਖਰੀ। ਕਹਿੰਦੇ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਇਹੀ ਸਾਡੇ ਲਈ ਖਿੰਥਾ ਤੇ ਝੋਲੀ ਹੈ ਜੋ ਜੋਗੀ ਲੋਕ ਵਰਤਦੇ ਹਨ। ਨਾਨਕ ਜੀ ਕਹਿੰਦੇ ਨੇ ਕਿ ਉਹ ਪਰਮੇਸ਼ਰ ਹੀ ਇਸ ਸੰਸਾਰ ਸਾਗਰ ਤੋਂ ਤਾਰਨ ਵਾਲਾ ਹੈ ਔਰ ਜਿਹੜੇ ਗੁਰੂ ਦੀ ਸਿੱਖਿਆ ਹੈ, ਉਹ ਸਾਨੂੰ ਸੱਚ ਦੱਸ ਰਹੀ ਹੈ। ਉਹ ਪਰਮੇਸ਼ਰ ਸੱਚਾ ਹੈ, ਉਹਦਾ ਨਾਮ, ਉਹਦੀ ਵਡਿਆਈ ਸੱਚੀ ਹੈ। ਇਹ ਸਭ ਗੁਰੂ ਦੀ ਸਿੱਖਿਆ ਤੋਂ ਪਤਾ ਲੱਗਦਾ ਹੈ। ਊਂਧੋ ਖੱਪਰ ਪੰਚ ਭੂ ਟੋਪੀ, ਕਾਇਆ ਕੜਾਸਣ ਮਨ ਜਾ ਗੋਟੀ। ਸਤ ਸੰਤੋਖ ਸੰਜਮ ਹੈ ਨਾਲ, ਨਾਨਕ ਗੁਰਮੁਖ ਨਾਮ ਸਮਾਲ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵ ਗੁਰੂ ਦੇ ਸਨਮੁਖ ਰਹਿੰਦੇ ਨੇ, ਗੁਰੂ ਦੇ ਨਾਮ ਨੂੰ ਆਪਣੇ ਹਿਰਦੇ 'ਚ ਇਕੱਠਾ ਕਰਦੇ ਨੇ, ਉਹਨਾਂ ਦਾ ਜਿਹੜਾ ਹਿਰਦਾ ਰੂਪੀ ਕਮਲ ਹੈ, ਜਿਹੜਾ ਹਿਰਦਾ ਰੂਪੀ ਕਮਲ ਸਿੱਧਾ ਹੋ ਗਿਆ, ਉਹੀ ਉਹਨਾਂ ਲਈ ਖੱਪਰ ਬਣ ਗਿਆ, ਜੋ ਜੋਗੀ ਲੋਕ ਖੱਪਰ ਚੁੱਕੀ ਫਿਰਦੇ ਨੇ। ਜਿਹੜੇ ਉਹਨਾਂ ਦੇ ਪੰਜ ਰੱਬੀ ਗੁਣ ਨੇ, ਉਹ ਉਹਨਾਂ ਦੀ ਟੋਪੀ ਬਣ ਗਈ ਆ। ਸਰੀਰ ਉਹਨਾਂ ਦਾ, ਕਾਇਆ ਉਹਨਾਂ ਦੀ ਵਿਕਾਰਾਂ ਤੋਂ ਰਹਿਤ ਹੋ ਗਈ ਆ, ਉਹਨਾਂ ਦਾ ਮਨ ਉਹਨਾਂ ਦੀ ਲੰਗੋਟੀ ਬਣ ਗਿਆ ਹੈ। ਉਹਨਾਂ ਦੇ ਕੋਲ ਸੱਤ, ਸੰਤੋਖ, ਸੰਜਮ ਵਰਗੇ ਗੁਣ ਆ ਗਏ ਨੇ ਤੇ ਉਹ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਸੰਭਾਲਦੇ ਨੇ। ਕਵਨ ਸੋ ਗੁਪਤਾ, ਕਵਨ ਸੋ ਮੁਕਤਾ, ਕਵਨ ਸੋ ਅੰਤਰ ਬਾਹਰ ਜੁਗਤਾ। ਕਵਨ ਸੋ ਆਵੈ, ਕਵਨ ਸੋ ਜਾਏ, ਕਵਨ ਸੋ ਤ੍ਰਿਭੁਵਨ ਰਹਿਆ ਸਮਾਏ। ਫਿਰ ਜੋਗੀਆਂ ਦਾ ਫਿਰ ਸਵਾਲ ਆ, ਕਹਿੰਦੇ ਕੌਣ ਹੈ ਜੋ ਗੁਪਤ ਹੈ ਔਰ ਕਿਵੇਂ ਮੁਕਤੀ ਮਿਲਦੀ ਹੈ, ਕੌਣ ਮੁਕਤ ਹੋ ਸਕਦਾ ਹੈ?
ਅੰਦਰ ਬਾਹਰ ਕਿਸ ਤਰ੍ਹਾਂ ਪਰਮੇਸ਼ਰ ਨਾਲ ਜੁੜਿਆ ਜਾ ਸਕਦਾ ਹੈ? ਕੌਣ ਇਸ ਸੰਸਾਰ 'ਚ ਆਉਂਦਾ ਤੇ ਕੌਣ ਜਾਂਦਾ? ਔਰ ਇਸ ਸੰਸਾਰ ਵਿੱਚ ਤਿੰਨਾਂ ਭਵਨਾਂ 'ਚ ਕੌਣ ਸਮਾਇਆ ਹੋਇਆ? ਹੁਣ ਪਾਤਸ਼ਾਹ ਦੱਸਦੇ ਨੇ, ਘਟ ਘਟ ਗੁਪਤਾ ਮੂਰਖ, ਘਟ ਘਟ ਗੁਪਤਾ ਗੁਰਮੁਖ ਮੁਕਤਾ, ਘਟ ਘਟ ਗੁਪਤਾ ਗੁਰਮੁਖ ਮੁਕਤਾ, ਅੰਤਰ ਬਾਹਰ ਸ਼ਬਦ ਸੁਜੁਗਤਾ। ਮਨਮੁਖ ਬਿਨਸੈ ਆਵੈ ਜਾਏ, ਨਾਨਕ ਗੁਰਮੁਖ ਸਾਚ ਸਮਾਏ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਹੁਣ ਉੱਤਰ ਦਿੰਦੇ ਨੇ। ਪਾਤਸ਼ਾਹ ਕਹਿੰਦੇ ਨੇ, ਉਹ ਪਰਮੇਸ਼ਰ ਜੋ ਘਟ ਘਟ ਵਿੱਚ ਵਿਆਪਕ ਹੈ, ਉਹ ਗੁਪਤ ਰੂਪ ਵਿੱਚ ਹੈ ਔਰ ਗੁਰੂ ਦੇ ਸਨਮੁਖ ਹੋ ਕੇ ਜੀਵ ਮੁਕਤੀ ਪਾ ਲੈਂਦਾ ਹੈ, ਉਹ ਮੁਕਤ ਹੋ ਜਾਂਦਾ ਹੈ। ਅੰਤਰ ਬਾਹਰ ਜੋ ਗੁਰੂ ਦੇ ਸ਼ਬਦ ਨਾਲ ਜੁੜਿਆ ਹੈ, ਉਹੀ ਪਰਮੇਸ਼ਰ ਨਾਲ ਜੁੜਿਆ ਹੈ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਵਿਅਰਥ ਜੀਵਨ ਗਵਾ ਜਾਂਦੇ ਨੇ। ਨਾਨਕ ਜੀ ਕਹਿੰਦੇ ਨੇ, ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਉਸ ਸੱਚੇ ਪਰਮੇਸ਼ਰ ਵਿੱਚ ਲੀਨ ਹੋ ਜਾਂਦੇ ਨੇ।
ਕਿਉ ਕਰ ਬਾਧਾ ਸਰਪਨ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ। ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ, ਇਹ ਤਤ ਵਿਚਾਰੈ ਸੋ ਗੁਰੂ ਹਮਾਰਾ।
ਹਾਂਜੀ ਸੰਗਤ ਜੀ, ਫਿਰ ਜੋਗੀ ਕਹਿੰਦੇ ਨੇ, ਹੁਣ ਸਾਡੇ ਹੋਰ ਸਵਾਲ ਨੇ, ਜੋ ਇਹਨਾਂ ਸਵਾਲਾਂ ਦਾ ਜਵਾਬ ਦੇ ਦੇਗਾ, ਅਸੀਂ ਉਹਨਾਂ ਨੂੰ ਆਪਣਾ ਗੁਰੂ ਮੰਨ ਲਵਾਂਗੇ। ਵਾਹਿਗੁਰੂ ਜੀ। ਫਿਰ ਸਵਾਲ ਕੀ ਕਰਦੇ ਨੇ? ਕਹਿੰਦੇ ਜੀਵ ਨੂੰ ਮਾਇਆ ਨੇ ਕਿਉਂ ਕਹਿੰਦੇ ਇਸ ਤਰ੍ਹਾਂ ਆਪਣੇ ਜਾਲ ਵਿੱਚ ਫਸਾਇਆ ਹੋਇਆ? ਫਿਰ ਕੌਣ ਇਸ ਜਾਲ 'ਚ ਫਸਿਆ, ਕਿਹਨੇ ਜੀਵਨ ਦਾ ਅਸਲੀ ਰਸਤਾ ਲੱਭਿਆ ਹੋਇਆ? ਕਿਵੇਂ ਜੀਵ ਨਿਰਮਲ ਹੋ ਸਕੇ, ਕਿਵੇਂ ਜੀਵ ਮਾਇਆ ਦੇ ਹਨੇਰੇ ਵਿੱਚ ਰਹਿੰਦਾ ਹੈ? ਇਹਨਾਂ ਸਵਾਲਾਂ ਦੇ ਜਵਾਬ ਦੇਣ ਵਾਲੇ ਨੂੰ ਅਸੀਂ ਆਪਣਾ ਗੁਰੂ ਸਮਝਦੇ ਹਾਂ। ਫਿਰ ਪਾਤਸ਼ਾਹ ਹੁਣ ਇਹਨਾਂ ਦਾ, ਜਿਹੜੇ ਜੋਗੀ ਲੋਕ ਨੇ, ਇਹਨਾਂ ਲਈ ਜਵਾਬ ਦਿੰਦੇ ਨੇ।
ਦੁਰਮਤ ਬਾਧਾ ਸਰਪਨ ਖਾਧਾ, ਮਨਮੁਖ ਖੋਇਆ ਗੁਰਮੁਖ ਲਾਧਾ।
ਕਹਿੰਦੇ ਜਿਹੜੇ ਮਾੜੀ ਮੱਤ ਵਿੱਚ ਨੇ, ਜਿਨ੍ਹਾਂ ਦੀ ਮੱਤ ਗੁਰੂ ਤੋਂ ਉਲਟ ਹੈ, ਉਹ ਮਾਇਆ ਦੇ ਵਿੱਚ ਮਾਇਆ ਸੱਪਣੀ ਰਾਹੀਂ ਖਾਧੇ ਜਾ ਰਹੇ ਨੇ, ਮਾਇਆ ਤੋਂ ਠੱਗੇ ਜਾ ਰਹੇ ਨੇ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਆਪਣਾ ਜੀਵਨ ਵਿਅਰਥ ਗੁਆ ਰਹੇ ਨੇ, ਔਰ ਜਿਹੜੇ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਪਰਮੇਸ਼ਰ ਨੂੰ ਪਾ ਲੈਂਦੇ ਨੇ।
ਸਤਿਗੁਰ ਮਿਲੈ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ। ਕਹਿੰਦੇ ਜਦੋਂ ਜੀਵ ਸਤਿਗੁਰ ਦੇ ਨਾਲ ਮਿਲ ਲੈਂਦਾ ਹੈ, ਸਤਿਗੁਰ ਦੀ ਸ਼ਰਨ ਵਿੱਚ ਆਉਂਦਾ ਹੈ, ਤਾਂ ਉਹਦਾ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ। ਫਿਰ ਨਾਨਕ ਜੀ ਕਹਿੰਦੇ ਨੇ, ਜੀਵ ਜਦੋਂ ਆਪਣੇ ਅੰਦਰੋਂ ਹਉਮੈ ਖਤਮ ਕਰ ਲੈਂਦਾ, ਫਿਰ ਉਹ ਪਰਮਾਤਮਾ ਦੇ ਵਿੱਚ ਲੀਨਤਾ ਪ੍ਰਾਪਤ ਕਰ ਲੈਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।